ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਡੇ ਵਾਸਤੇ ਆਪਾਂ ਗੱਡੀ ਲੈ ਕੇ ਆਏ ਆ। ਮੈਂ ਬਾਈ ਨੂੰ ਕਹਿਣਾ ਸਾਰੇ ਆਲੇ ਦੁਆਲੇ ਤੇ ਇੱਕ ਵਾਰੀ ਕੈਮਰਾ ਮਾਰ ਦੇ। ਪਹਿਲਾਂ ਵੀ ਆਪਾਂ ਪਰਸੋਂ ਵੀਡੀਓ ਪਾਈ ਸੀ ਗੱਡੀ ਦੀ, ਉਹ ਵੀਰ ਅੰਮ੍ਰਿਤਸਰ ਕਨੀਓਂ ਜੋ ਗੱਡੀ ਲੈ ਗਏ। ਵੀਡੀਓ ਪਾਉਣ ਦਾ ਮਤਲਬ ਇਹੀ ਹੈ, ਮਕਸਦ ਆ ਵੀ ਆਪਾਂ ਨੂੰ ਰੇਟ 'ਚ ਮਿਲ ਜਾਂਦੀ ਹੈ ਗੱਡੀ। ਜਿਹੜੀ ਵਿਚਾਲੇ ਵਿਚੋਲਗੀ ਹੁੰਦੀ ਹੈ, ਉਹ ਆਪਾਂ ਨੂੰ ਨਹੀਂ ਦੇਣੀ ਪੈਂਦੀ। ਤੇ ਇਹ ਗੱਡੀ ਦਾ ਰੇਟ ਉਹ ਗੱਡੀ ਨਾਲੋਂ ਵੀ ਸਸਤਾ ਹੈ। ਉਹ ਵੀਰ ਹੱਸ ਕੇ ਲੈ ਕੇ ਗਏ ਨੇ ਗੱਡੀ, ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ। ਤੇ ਇਹ ਗੱਡੀ ਦੀ ਆਪਾਂ ਜਿਹੜੀ ਚੀਜ਼ ਦੀ ਕਹਿਤੀ ਵੀ ਗਾਰੰਟੀ, ਇੰਨੀ ਗਾਰੰਟੀ, ਉਹਦੀ ਗਾਰੰਟੀ ਓਨੀ ਹੀ ਹੋਊਗੀ। ਇੰਜਣ ਗੇਅਰ ਦੀ ਇੱਕ ਨੰਬਰ ਗੱਡੀ ਹੈ ਇਹ। ਤੇ ਬਾਕੀ ਵੀਰ ਨੂੰ ਲੋੜ ਸੀ ਪੈਸਿਆਂ ਦੀ, ਇਹ ਮਜਬੂਰੀ ਕਰਕੇ ਜਿਹੜਾ ਬਾਈ ਗੱਡੀ ਮਿੱਤਰ ਪਿਆਰੀ ਆਪਣਾ, ਉਹ ਗੱਡੀ ਵੇਚ ਰਿਹਾ ਇਹ ਸਾਰੀ। ਮੈਂ ਅੰਦਰੋਂ ਕਹਿਣਾ ਬਾਈ ਨੂੰ ਵੀ ਇੱਕ ਵਾਰੀ ਮੈਂ ਕੈਮਰਾ ਮਾਰ ਦੇ। ਤੇ ਆ ਦੇਖੋ ਜੀ, ਅੰਦਰੋਂ ਸਾਰੀ ਗੱਡੀ ਬਾਈ ਨੇ ਦਿਖਾਤੀ ਤੁਹਾਨੂੰ ਕੈਮਰੇ ਨਾਲ। ਜਿੰਨੀ ਵੀ ਹੈਗੀ ਹੈ ਕੰਡੀਸ਼ਨ ਤੁਸੀਂ ਆਪ ਦੇਖ ਲਓ, ਜਿਹੋ ਜਿਹੇ ਸੀਟ ਕਵਰ ਨੇ। ਤੇ ਮਗਰੋਂ ਇਹ ਗੱਡੀ ਬਹੁਤ ਰੇਟ 'ਚ ਹੈ, ਅਲਟੋ ਦਾ ਰੇਟ ਹੈ ਗੱਡੀ ਦਾ, 10 ਮਾਡਲ ਗੱਡੀ ਹੈ। ਤੇ ਆਲੇ ਦੁਆਲੇ ਤੁਸੀਂ ਸਾਰੀ ਦੇਖ ਲਈ। ਆ ਜਾ ਵੀ ਕਰਾਂ ਬਾਹਰ ਆ ਜਾ, ਹੁਣ ਆਪਾਂ ਰੇਟ ਦੱਸ ਦਿੰਨੇ ਆ ਗੱਡੀ ਦਾ। ਤੇ ਮੈਸੇਜ ਉਹੀ ਕਰਿਓ ਬਾਈ ਜਿਹੜੇ ਨੇ ਲੈਣੀ ਹੈ ਗੱਡੀ। ਇੰਜਣ ਗੇਅਰ ਦੀ ਆਪਾਂ ਕਹਿਤਾ ਵੀ ਫੁੱਲ ਗਾਰੰਟੀ ਹੈ, ਜਰਨੀ ਕਿਤੋਂ ਲੱਗੀ ਹੋਈ ਗੱਡੀ ਦੀ। ਜਿੰਨੀ ਕੁ ਗੱਲ ਕਹੀ ਆਪਾਂ ਉਨੀ ਗੱਲ ਤੇ ਖਰੇ ਉਤਰਾਂਗੇ। ਮਿੱਤਰ ਪਿਆਰੇ ਲਵੇ ਗੱਡੀ ਹੈ। ਫੋਨ ਤਾਂ ਕਰਿਓ ਜੇ ਤੁਹਾਨੂੰ ਪਸੰਦ ਹੈ ਗੱਡੀ, ਠੀਕ ਲੱਗਦੀ ਹੈ ਤੁਹਾਨੂੰ। 10 ਮਾਡਲ ਗੱਡੀ ਹੈ ਇਹ। ਇਹਦਾ ਰੇਟ ਹੈ 1,45,000, 1,45,000 ਰੇਟ ਹੈ ਗੱਡੀ ਦਾ। ਤੇ ਤੁਸੀਂ ਜੇ ਲੈਣੀ ਆ ਤਾਂ ਮੈਸੇਜ ਕਰ ਦਿਓ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਸਕਰੀਨ ਤੇ ਤੁਸੀਂ ਆਪਣਾ ਪਤਾ ਕਰ ਸਕਦੇ ਹੋ, ਸਾਰੀ ਡਿਟੇਲ ਲੈ ਸਕਦੇ ਹੋ ਗੱਡੀ ਬਾਰੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਜੇ ਤੁਸੀਂ ਵੀ ਕੋਈ ਗੱਡੀ ਦੀ ਵੀਡੀਓ ਪਵਾਉਣੀ ਆ ਤਾਂ ਆਪਣੇ ਨੰਬਰ ਤੇ ਕੰਟੈਕਟ ਕਰ ਲਿਓ। ਤੋ ਧੰਨਵਾਦ ਜੀ ਸਾਰਿਆਂ ਦਾ।